ਅਮਰੀਕਾ ਤੋਂ ਡਿਪੋਰਟੇਸ਼ਨ ਦਾ ਮਾਮਲਾ ਜਿਹੜਾ ਲਗਾਤਾਰ ਜ਼ੋਰ ਫੜਦਾ ਜਾ ਰਿਹਾ ਤੇ ਤੀਸਰਾ ਜਹਾਜ਼ ਆ ਜਿਹੜਾ ਰਾਜਾਸਾਂਸੀ ਅੰਮ੍ਰਿਤਸਰ ਏਅਰਪੋਰਟ ਤੇ ਜਿਹੜਾ ਰਾਤੀ ਉਤਰਿਆ, ਜਿਸ ਦੇ ਵਿੱਚੋਂ ਜ਼ਿਲ੍ਹਾ gurdaspur ਦੇ ਨਾਲ ਜਿੱਥੇ ਸੰਬੰਧਿਤ ਨੌਜਵਾਨ ਸਨ, ਉੱਥੇ ਹੀ 33 ਨੌਜਵਾਨ ਸਮੁੱਚੇ ਪੰਜਾਬ ਦੇ ਨਾਲ ਸੰਬੰਧਿਤ ਸਨ। ਸੋ ਜ਼ਿਲ੍ਹਾ gurdaspur ਦੇ ਪਿੰਡ ਨੰਗਲ ਨਮੀਨ ਦੇ ਵਿੱਚ ਥਾਣਾ ਪੁਰਾਣਾ ਸ਼ਾਲਾ ਅਧੀਨ ਆਉਂਦੇ ਪਿੰਡ, ਤੁਹਾਨੂੰ ਦੁਬਾਰਾ ਦੱਸ ਦਈਏ ਕਿ ਨੰਗਲ ਨਮੀਨ 'ਚ ਬੈਠੇ ਹਾਂ, ਜਿੱਥੇ ਗੁਰਵਿੰਦਰ ਸਿੰਘ ਨਾਂ ਦਾ ਨੌਜਵਾਨ ਆ ਜੋ ਉਹ ਵੀ ਅਮਰੀਕਾ ਤੋਂ ਡਿਪੋਰਟ ਹੋ ਕੇ ਇਸ ਤੀਸਰੇ ਜਹਾਜ਼ ਦੇ ਵਿੱਚ ਜਿਹੜਾ ਉਹ ਪਿੰਡ ਪੁੱਜਿਆ। ਸੋ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇੱਥੋਂ ਕਿਹੜੇ ਹਾਲਾਤਾਂ ਦੇ ਵਿੱਚ ਗਏ ਨੇ ਤੇ ਜਦੋਂ ਵਾਪਸੀ ਦੌਰਾਨ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਪੇਸ਼ ਆਈਆਂ ਨੇ। ਹਾਂਜੀ ਵੀਰ ਜੀ, ਇੱਥੋਂ ਕਦੋਂ ਗਏ ਸੀ ਤੁਸੀਂ ਅਮਰੀਕਾ?
ਇੱਥੋਂ ਸਰ ਗਿਆ ਜੀ ਮੈਂ 22 ਸਤੰਬਰ ਨੂੰ 2024 ਨੂੰ, ਨੌਵੇਂ ਮਹੀਨੇ ਦੀ।
ਠੀਕ ਹੈ ਜੀ, ਤੇ ਕੀ ਏਜੰਟ ਦੇ ਨਾਲ ਤੁਹਾਡੀ ਕੀ ਡੀਲ ਹੋਈ ਸੀ ਤੇ ਏਜੰਟ ਕਿਹੜਾ ਸੀ?
ਏਜੰਟ ਸਰ ਅੰਮ੍ਰਿਤਸਰ ਦਾ ਸੀ, ਕਵਲਪ੍ਰੀਤ ਸਿੰਘ।
ਅੱਛਾ।
ਇਹ ਹਾਂਜੀ, ਇਹ ਕਹਿੰਦਾ ਵੀ 15 ਦਿਨਾਂ ਵਿੱਚ ਤੁਹਾਨੂੰ ਅਮਰੀਕਾ ਵਾੜ ਦੂੰਗਾ।
ਅੰਮ੍ਰਿਤਸਰ ਉਹਦਾ ਆਫਿਸ ਹੈ, ਦਫ਼ਤਰ ਆ ਉਹਦਾ, ਕਿਹੜੀ ਜਗ੍ਹਾ?
ਦਫ਼ਤਰ ਇਹ ਨਹੀਂ ਜੀ ਪਤਾ ਮੈਨੂੰ, ਦਫ਼ਤਰ ਦੁਫ਼ਤਰ ਦਾ ਨਹੀਂ ਪਤਾ ਹੈਗਾ।
ਘਰ ਹੀ ਹੈ ਉਹਦਾ।
ਅੱਛਾ, ਉਹਨਾਂ ਦਾ ਘਰ ਹੀ ਆ।
ਘਰ ਹੀ ਹੈ ਜੀ, ਘਰ ਹਾਂਜੀ ਹਾਂਜੀ।
ਠੀਕ ਹੈ। ਸੋ ਕੀ ਡੀਲ ਕੀ ਹੋਈ ਸੀ ਉਹਦੇ ਨਾਲ?
ਡੀਲ ਇਹੀ ਹੋਈ ਸੀ ਸਰ, ਕਹਿੰਦਾ ਵੀ 15 ਦਿਨ ਦੇ ਵਿੱਚ ਤੁਹਾਨੂੰ ਅਮਰੀਕਾ ਵਾੜ ਦਾਂਗਾ। 15 ਦਿਨ ਤੋਂ 15 ਦਿਨ ਮੈਨੂੰ ਸਰ ਨੇ ਆਪਣੇ ਕੋਲੰਬੀਆ ਲਾ ਅੜੇ। ਹਾਂਜੀ।
ਨਹੀਂ, ਜਦੋਂ ਅਮਰੀਕਾ ਵਾੜਨ ਦੀ ਗੱਲ ਹੋਈ ਆ, ਤੁਹਾਨੂੰ ਇਹਨਾਂ ਨੇ ਝਾਂਸਾ ਦਿੱਤਾ ਗਿਆ, ਤੇ ਕੀ 15 ਦਿਨ ਦਾ ਡਾਇਰੈਕਟ ਫਲਾਈਟ, ਕਨਵਰਟਡ ਫਲਾਈਟਾਂ ਦੇ ਰਾਹੀਂ ਜਾਂ ਕਿਵੇਂ ਗੱਲ ਹੋਈ?
ਡਾਇਰੈਕਟ ਫਲਾਈਟ ਦੀ ਗੱਲ ਹੋਈ ਸੀ।
ਅੱਛਾ ਜੀ, ਤੇ ਫਿਰ ਉਸ ਤੋਂ ਬਾਅਦ ਕਿਵੇਂ ਤੁਸੀਂ ਪਹੁੰਚੇ ਉੱਥੇ?
ਹਾਂਜੀ। ਸਾਰੇ ਇਹਨਾਂ ਨੇ ਪਹਿਲਾਂ ਗੁਆਨਾ ਤੱਕ ਤੇ ਸਾਨੂੰ ਫਲਾਈਟ ਰਾਹੀਂ ਖੜਿਆ, ਬਾਅਦ 'ਚ ਸਾਰੇ ਇਹਨਾਂ ਨੇ ਟੈਕਸੀ ਰਾਹੀਂ ਖੜਿਆ ਸਰ ਸਾਨੂੰ।
ਠੀਕ ਹੈ।
ਹਾਂਜੀ, ਕੋਲੰਬੀਆ ਤੱਕ। ਕੋਲੰਬੀਆ ਸਰ ਇਹਨਾਂ ਨੇ 3 ਮਹੀਨੇ ਪੂਰਾ ਸਰ, 3-4 ਮਹੀਨੇ ਪੂਰਾ ਸਾਨੂੰ ਉੱਥੇ ਬਿਠਾਇਆ ਜੀ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਰਸਤੇ ਦੇ ਵਿੱਚ ਜਿਹੜਾ ਕੀ ਤੁਹਾਨੂੰ ਮੁਸ਼ਕਲਾਂ ਕੀ ਆਈਆਂ ਨੇ?
ਰਸਤੇ ਦੇ ਵਿੱਚ ਸਰ ਸਾਨੂੰ ਪਨਾਮਾ ਦੇ ਵਿੱਚ ਮੁਸ਼ਕਲਾਂ ਆਈਆਂ ਜੀ।
ਅੱਛਾ।
ਕੁਝ ਨਾ ਕੁਝ ਖਾਣ ਨੂੰ ਆ ਜੀ ਉੱਥੇ, ਨਾ ਕੁਝ ਪੀਣ ਨੂੰ ਆ ਜੀ।
ਤੇ ਜਿਹੜੇ ਪਨਾਮਾ ਦੇ ਜੰਗਲ ਦੱਸੇ ਜਾਂਦੇ ਨੇ?
ਹਾਂਜੀ ਹਾਂਜੀ।
ਉਹ ਰਸਤੇ ਦੇ ਵਿੱਚ ਜਿੱਦਾਂ ਖਾਣ ਪੀਣ ਨੂੰ ਕੁਛ ਨਹੀਂ, ਤੇ ਟਾਈਮ ਤੁਹਾਡਾ ਕਿਵੇਂ ਲੱਗੇ, ਕਿੰਨਾ ਲੱਗਿਆ ਤੇ ਉਹ ਕਿਵੇਂ ਗੁਜ਼ਾਰਾ ਕਰਦੇ ਰਹੇ ਉੱਥੇ?
ਮੇਰੇ ਜੀ 2 ਦਿਨ ਲੱਗ ਗਏ ਜੀ ਉੱਥੇ। ਆਪਾਂ ਇੱਥੋਂ ਜੀ ਆਪਣਾ ਲੈ ਕੇ ਗਏ ਸੀ ਬਿਸਕੁਟ ਬਾਸਕੁਟ ਖਾਣ ਵਾਸਤੇ ਜੀ।
ਅੱਛਾ ਜੀ।
ਹਾਂਜੀ, ਉਹਨਾਂ ਨੇ ਕੁਝ ਨਹੀਂ ਦਿੱਤਾ ਖਾਣ ਲਈ ਉੱਥੇ, ਨਾ ਕੁਝ ਡੋਂਕਰਾਂ ਨੇ ਦਿੱਤਾ, ਨਾ ਕੁਝ ਇਹਨਾਂ ਨੇ ਏਜੰਟਾਂ ਨੇ ਦਿੱਤਾ ਸਾਨੂੰ।
ਤੇ ਪਨਾਮਾ ਦੇ ਜੰਗਲਾਂ ਦੇ ਵਿੱਚ ਤੇ ਇਹ ਵੀ ਦੱਸਿਆ ਜਾਂਦਾ ਕਿ ਜਿਵੇਂ ਉੱਥੇ ਜਾਨਵਰਾਂ ਦਾ ਵੀ ਡਰ ਹੁੰਦਾ, ਤੇ ਜੇ ਉਹ ਕਿੰਨਾ ਹਾਲਾਤਾਂ ਦੇ ਵਿੱਚ, ਰਸਤੇ ਕਿਵੇਂ ਦੇ ਸੀ ਉਹ?
ਰਸਤੇ ਬਹੁਤ ਖਤਰਨਾਕ ਆ ਜੀ।
ਠੀਕ ਹੈ ਜੀ।
ਹਾਂਜੀ, ਮੀਂਹ ਬਾਰਿਸ਼ ਪੈਂਦੀ ਰਹਿੰਦੀ 24 ਘੰਟੇ।
ਅੱਛਾ, ਬਾਰਿਸ਼ ਪੈਂਦੀ ਰਹਿੰਦੀ। ਉਹ ਸਾਰਾ ਸੰਤਾਪ ਜਿਹੜਾ ਤੁਸੀਂ ਆਪਣੇ ਪਿੰਡ ਤੇ ਹੰਢਾਇਆ?
ਹਾਂਜੀ ਹਾਂਜੀ। ਪਹਾੜੀ ਇਲਾਕਾ ਜੀ, ਪਹਾੜੀ ਇਲਾਕਾ ਸਰ ਸਾਰਾ।
ਪਹਾੜੀ ਇਲਾਕਾ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਫਿਰ ਜੰਗਲਾਂ ਤੋਂ ਬਾਅਦ ਅੱਗੇ ਕਿੱਥੇ ਪਹੁੰਚੇ ਤੁਸੀਂ?
ਜੰਗਲਾਂ ਤੋਂ ਬਾਹਰ ਸਰ ਮੈਂ ਆਪਣਾ ਪੁੱਜਿਆ ਪਨਾਮਾ ਜੀ, ਉੱਥੇ ਪਨਾਮਾ ਸਿਟੀ।
ਪਨਾਮਾ ਸਿਟੀ।
ਹਾਂਜੀ।
ਠੀਕ ਹੈ। ਤੇ ਟੋਟਲ ਪ੍ਰੋਸੈਸ ਕਿੰਨਾ ਲੱਗ ਗਿਆ ਤੁਹਾਡਾ ਉੱਥੇ ਪਹੁੰਚਣ 'ਚ?
ਸਰ ਉੱਥੇ ਮੇਰੇ ਲੱਗੇ 7.5 ਮਹੀਨੇ ਜੀ।
7.5 ਮਹੀਨੇ ਬਾਅਦ ਤੁਸੀਂ ਐਂਟਰੀ ਹੋਏ ਫਿਰ ਅਮਰੀਕਾ 'ਚ?
ਹਾਂਜੀ। ਹਾਂਜੀ ਸਰ, ਇੱਕ ਫਰਵਰੀ ਨੂੰ ਮੈਂ ਐਂਟਰ ਹੋਇਆ ਸੀਗਾ ਇੱਥੇ।
ਠੀਕ ਹੈ।
ਹਾਂਜੀ, ਅਤੇ 14 ਫਰਵਰੀ ਨੂੰ ਸਰ ਮੇਰੀ ਫਲਾਈਟ ਕਰਾਤੀ ਉਹਨਾਂ ਨੇ ਵਾਪਸੀ ਦੀ, ਡਿਪੋਰਟ ਕਰਕੇ।
ਤੇ ਅੱਛਾ, ਡਿਪੋਰਟ ਕਰ ਦਿੱਤਾ ਤੁਹਾਨੂੰ।
ਹਾਂਜੀ।
ਜਦੋਂ ਤੁਹਾਨੂੰ ਡਿਪੋਰਟ ਕੀਤਾ ਗਿਆ ਵਾ, ਉਸ ਦੌਰਾਨ ਤੁਹਾਨੂੰ ਕੋਈ ਦੱਸਿਆ ਗਿਆ ਕੈਂਪ ਦੇ ਵਿੱਚ?
ਨਹੀਂ ਸਰ, ਕੁਝ ਨਹੀਂ ਦੱਸਿਆ।
ਕੁਝ ਨਹੀਂ ਦੱਸਿਆ ਗਿਆ?
ਨਹੀਂ।
ਤੇ ਜਦੋਂ ਹੁਣ ਪਲੇਨ ਦੇ ਵਿੱਚ ਫਲਾਈਟ ਹੋਈ ਆ, ਤੇ ਫਲਾਈਟ ਦੇ ਦੌਰਾਨ ਜਿੱਦਾਂ ਲੰਬੀ ਫਲਾਈਟ ਸੀ, ਮੇਰਾ ਖਿਆਲ ਆ ਕਿ ਰਸਤੇ 'ਚ ਸਟੇ ਵੀ ਹੋਣਗੇ ਤੁਹਾਡੇ?
ਹਾਂਜੀ ਸਰ, ਦੋ ਸਟੇ ਹੋਏ ਆ ਜੀ।
ਦੋ ਸਟੇ। ਕਿੰਨੇ ਕੁ ਲਗਭਗ ਘੰਟੇ ਲੱਗੇ ਤੁਹਾਡੇ?
ਸਰ, 30 ਤੋਂ 33, 35 ਇੰਨੇ ਕੁ ਇਹਦੇ ਵਿੱਚ ਵਿੱਚ ਜੀ।
ਅੱਛਾ, ਇਸ ਦੌਰਾਨ ਤੁਹਾਡੇ ਜਿਹੜੇ ਦੱਸਿਆ ਜਾਂਦਾ ਕਿ ਹੱਥਾਂ ਨੂੰ ਵੀ ਹੱਥ ਕੜੀਆਂ ਲੱਗੀਆਂ ਹੋਣਗੀਆਂ?
ਹਾਂਜੀ ਸਰ, ਹੱਥ ਕੜੀਆਂ ਲੱਗੀਆਂ ਜੀ।
ਠੀਕ ਹੈ, ਤੇ ਉਹ ਹੱਥ ਕੜੀਆਂ ਦੇ ਦੌਰਾਨ ਪਲੇਨ ਦੇ ਵਿੱਚ ਜਿਵੇਂ ਏਅਰ ਹੋਸਟਸ ਆਉਂਦੀਆਂ ਨੇ ਸਰਵਿਸ ਦੇਣ, ਕੋਈ ਮੁਸ਼ਕਲ ਖਾਣ ਦੀ ਆਉਂਦੀ ਰਹੀ ਜਾਂ ਪੀਣ ਦੀ ਜਾਂ?
ਹਾਂਜੀ ਸਰ, ਮੁਸ਼ਕਲ ਆਉਂਦੀ ਰਹੀ ਜੀ। ਸਰ, ਦੋਨੇ ਹੱਥ ਬੱਧੇ ਹੋਏ ਸੀ ਹੱਥ ਕੜੀਆਂ ਨਾਲ, ਪੈਰਾਂ ਨੂੰ ਵੀ ਲਾਏ ਸੀ ਹੱਥ ਕੜੀਆਂ ਨਾਲ।
ਅੱਛਾ ਜੀ।
ਹਾਂਜੀ ਸਰ।
ਤੇ ਇੱਕ ਤਰ੍ਹਾਂ ਦੇ ਜਿਵੇਂ ਕੈਦੀ ਬਣਾ ਕੇ ਜਿਹੜਾ ਉਹ ਲਿਆਂਦਾ ਗਿਆ ਇੱਥੇ?
ਹਾਂਜੀ ਸਰ, ਇੱਦਾਂ ਹੀ ਸਮਝ ਲਓ।
ਤੇ ਖਾਣ ਪੀਣ ਨੂੰ ਕੁਝ ਵੀ ਨਹੀਂ ਦਿੱਤਾ ਗਿਆ?
ਨਹੀਂ ਸਰ, ਖਾਣ ਪੀਣ ਨੂੰ ਦਿੰਦੇ ਰਹੇ ਆ ਜੀ, ਪਰ ਖਾਣ ਪੀਣ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਸੀ, ਲੱਕ ਨੂੰ ਵੀ ਸੰਗਲ ਬੱਧੇ ਹੋਏ ਸੀ ਸਾਡੇ।
ਠੀਕ ਹੈ।
ਹਾਂਜੀ, ਪੈਰਾਂ ਨੂੰ ਵੀ ਹੱਥ ਕੜੀਆਂ ਲੱਗੀਆਂ ਹੋਈਆਂ ਸੀ।
ਠੀਕ ਹੈ।
ਹਾਂਜੀ।
ਸੋ ਇਹ ਜਿਹੜਾ ਸੁਨਹਿਰੀ ਭਵਿੱਖ ਦੇ ਸੁਪਨੇ ਨੂੰ ਲੈ ਕੇ, ਕਿਉਂਕਿ ਬੱਚਿਆਂ ਦੀਆਂ ਮਜਬੂਰੀਆਂ ਵੀ ਨੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਇੱਥੇ ਕਾਰੋਬਾਰ ਨਹੀਂ ਹੈਗੇ ਤੇ ਉੱਥੇ ਪਹੁੰਚਦੇ ਰਹਿੰਦੇ ਸੁਪਨੇ ਜਿਵੇਂ ਸੁਪਨਿਆਂ ਦੇ ਉੱਪਰ ਪਾਣੀ ਫਿਰ ਗਿਆ। ਤੇ ਅਸੀਂ ਜਾਣਨਾ ਚਾਹਾਂਗੇ ਕਿ ਪੇਮੈਂਟ ਕਿੰਨੀ ਲੱਗੀ ਤੇ ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਇਹ ਪੇਮੈਂਟ ਇਕੱਠੀ ਕੀਤੀ?
ਸਰ, ਮੇਰਾ 47.5 ਲੱਖ ਰੁਪਏ ਲੱਗ ਗਿਆ ਜੀ। ਕੁਝ ਜ਼ਮੀਨ ਵੀ ਵੇਚੀ ਤੇ ਕੁਝ ਲਿਮਟ ਦੀ, ਕੁਝ ਰਿਸ਼ਤੇਦਾਰਾਂ ਕੋਲ ਹੀ ਫੜੇ ਜੀ ਪੈਸੇ।
47.5 ਲੱਖ ਰੁਪਇਆ।
ਹਾਂਜੀ ਸਰ।
ਠੀਕ ਹੈ, ਤੇ ਕੀ ਮੰਗ ਕੀ ਕਰਦੇ ਇਸ ਵੇਲੇ ਤੁਸੀਂ?
ਮੰਗ ਸਰ ਅਸੀਂ ਇਹੋ ਕਰਾਂਗੇ ਵੀ ਏਜੰਟ 'ਤੇ ਕਾਰਵਾਈ ਹੋਣੀ ਚਾਹੀਦੀ ਜੀ।
ਏਜੰਟ ਤੇ ਕਾਰਵਾਈ ਹੋਣੀ ਚਾਹੀਦੀ ਜਾਂ ਪੇਮੈਂਟ ਵਾਪਸ ਹੋਣੀ ਚਾਹੀਦੀ?
ਹਾਂਜੀ। ਪੇਮੈਂਟ ਵਾਪਸ ਹੋਣੀ ਚਾਹੀਦੀ ਸਰ ਸਾਡੀ।
ਠੀਕ ਹੈ, ਹੋਰ ਸਰਕਾਰ ਨੂੰ ਜਾਂ ਜਿਹੜੇ ਹੋਰ ਨੌਜਵਾਨ ਹੋਰ ਆ ਰਹੇ ਨੇ ਉਹਨਾਂ ਵਾਸਤੇ, ਕਿਉਂਕਿ ਕਈਆਂ ਬੱਚਿਆਂ ਦਾ ਤੇ ਮਨੋਬਲ ਜਿਹੜਾ ਠੀਕ ਹੁੰਦਾ, ਜਿਵੇਂ ਤੁਸੀਂ ਕੈਮਰੇ ਦੇ ਸਾਹਮਣੇ ਗੱਲਬਾਤ ਕਰ ਰਹੇ ਹੋ, ਕਈ ਬੱਚੇ ਵਿਚਾਰੇ ਡਿਪਰੈਸ਼ਨ 'ਚ ਵੀ ਚੱਲ ਜਾਂਦੇ ਨੇ। ਕੀ ਮੈਸੇਜ ਦੇਣਾ ਚਾਹੋਗੇ?
ਸਰ, ਇਹੋ ਕਹਾਂਗੇ ਵੀ ਡੋਂਕੀ ਲਾ ਕੇ ਨਾ ਜਾਓ ਜੀ, ਬੜਾ ਰਿਸਕੀ ਕੰਮ ਆ ਜੀ ਉੱਧਰ ਦਾ।
ਹਾਂ, ਜੇ ਜਾਣਾ ਤੇ ਲੀਗਲੀ ਇੱਕ ਨੰਬਰ ਤੇ ਅੱਜ ਜਿਵੇਂ ਸਟੱਡੀ ਦੇ ਜ਼ਰੀਏ ਨੇ, ਟੂਰਿਸਟ ਵੀਜ਼ੇ ਨੇ।
ਹਾਂਜੀ ਹਾਂਜੀ ਸਰ, ਹਾਂਜੀ। ਹਾਂਜੀ ਸਰ, ਹਾਂਜੀ।
ਠੀਕ ਹੈ। ਸੋ ਪਿਤਾ ਜੀ ਨੇ ਤੁਹਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹੋਰ ਪਰਿਵਾਰਕ ਮੈਂਬਰ ਨੇ, ਕੁਝ ਰਿਸ਼ਤੇਦਾਰ ਮਿਲਣ ਆਏ ਹੋਏ ਨੇ। ਸੋ ਭਾਈ ਸਾਹਿਬ, ਕੀ ਮੰਗ ਕਰੋਗੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਬੱਚਾ ਵਾਪਸ ਆ ਗਿਆ?
ਮੰਗ ਤੇ ਇਹੋ ਹੀ ਸਰਕਾਰ ਅੱਗੇ ਸਾਡੀ ਵੀ ਹੁਣ ਤੇ ਅਸੀਂ ਮਰ ਹੀ ਗਏ ਹਾਂ ਇੱਕ ਹਿਸਾਬ ਦੇ।
ਜੀ ਜੀ।
ਤੇ ਜੇ ਮਦਦ ਕਰਨੀ ਚਾਹੇ ਸਰਕਾਰ ਤੇ ਚਲੋ ਕੋਈ ਥੋੜ੍ਹੀ ਬਹੁਤੀ ਮਦਦ ਕਰੇ ਕੁਝ, ਚਲੋ ਸਰਕਾਰ ਕਰੇ, ਕੋਈ ਏਜੰਟ ਕਰੇ।
ਜੀ ਜੀ ਜੀ।
ਤੇ ਅਸੀਂ ਤੇ ਕਹਿੰਦੇ ਹਾਂ ਵੀ ਸਾਡਾ ਕਰਜ਼ਾ ਜਿਹੜਾ ਵਾ ਉਹ ਲੱਥ ਜੇ।
ਘੱਟੋ ਘੱਟ ਕਰਜ਼ਾ ਲੱਥ ਜੇ, ਜੇ ਤੁਹਾਡੀਆਂ ਜਿੱਦਾਂ 47, 47.5 ਲੱਖ ਰੁਪਇਆ।
50 ਲੱਖ ਦੇ ਏੜ ਗੇੜ 'ਚ ਹੀ ਹੋ ਗਿਆ ਜੀ, 47 ਤੇ ਇਹ 2-3 ਲੱਖ ਦੇ ਕੇ ਵੀ ਤੋਰਿਆ ਸੀ ਇਹਨੂੰ।
ਠੀਕ ਹੈ, ਠੀਕ।
ਉਹ ਵੀ 50 ਤੋਂ ਵੀ ਟੱਪ ਗਿਆ ਇਹ ਕੰਮ।
ਕੀ ਲੱਗਦਾ ਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੀ ਵੀ ਨਾਕਾਮੀ ਹੈ ਕਿ ਜੇ ਪੰਜਾਬ ਦੀ ਧਰਤੀ ਦੇ ਉੱਤੇ ਰੋਜ਼ਗਾਰ ਪੈਦਾ ਹੋਣ, ਉਦਯੋਗ ਲੱਗਣ, ਫੈਕਟਰੀਆਂ ਲੱਗਣ ਤੇ ਬੱਚਿਆਂ ਕੋਲ ਕਾਰੋਬਾਰ ਹੋਣ ਤੇ ਬੱਚੇ ਇਸ ਪਾਸੇ ਸੋਚਣ ਹੀ ਨਾ?
ਦੇਖੋ, ਸਰਕਾਰਾਂ ਕਹਿੰਦੀਆਂ ਕੁਝ ਨੇ, ਕਰਦੀਆਂ ਕੁਝ ਨੇ।
ਜੀ ਜੀ।
ਜੇ ਇੰਨੇ ਜੋਗੀਆਂ ਸਰਕਾਰਾਂ ਹੋਣ ਤੇ ਕਿਉਂ ਫਾਹ ਲੈਣ ਇਹ ਲੋਕੀ?
ਜੀ ਜੀ ਜੀ।
ਠੀਕ ਹੈ ਨਾ, ਕੋਈ ਜਾਵੇ ਨਾ ਬਾਹਰ, ਜਦੋਂ ਸਰਕਾਰਾਂ ਹੀ ਕੱਖ ਨਹੀਂ ਕਰਦੀਆਂ। ਮੁੰਡੇ ਨੇ ਪੰਜ ਭਰਤੀਆਂ ਵੇਖੀਆਂ, ਸੀਓ ਨਾਲ ਫੋਟੋ ਹੋਈਆਂ ਇਹਦੀਆਂ।
ਠੀਕ ਹੈ। ਕਿੰਨਾ ਪੜ੍ਹਿਆ ਬੱਚਾ ਜੀ?
ਪਲੱਸ 2 ਪੜ੍ਹਿਆ।
ਪਲੱਸ 2 ਤੋਂ ਬਾਅਦ ਭਰਤੀਆਂ ਪੰਜ
ਭਰਤੀਆਂ ਪੰਜ ਛੇ ਵੇਖੀਆਂ, ਸੀਓ ਨਾਲ ਫੋਟੋ ਹੋਈਆਂ, ਪਰ ਕਿਸਮਤ ਦੇ ਵਿੱਚ ਲਿਖੀ ਨਹੀਂ ਨੌਕਰੀ।
ਠੀਕ ਹੈ ਜੀ।
ਤੇ ਹਾਰ ਕੇ ਫਿਰ ਫਾਹ ਲੈਣਾ ਪਿਆ ਇਹਨੂੰ, ਫਿਰ ਤੰਗ ਹੋ ਗਿਆ ਸੀ, ਕੀ ਕਰਦਾ ਇੱਥੇ, ਇੱਥੇ ਗੁਜ਼ਾਰਾ ਤੁਹਾਨੂੰ ਪਤਾ ਹੀ ਹੈ ਜਿੱਦਾਂ ਦਾ ਹੈਗਾ। ਇਸ ਕਰਕੇ ਫਿਰ ਵੇਖੋ ਵੇਖੀ ਮੁੰਡੇ ਜਾਈ ਜਾਂਦੇ ਆ, ਤੇ ਅਸੀਂ ਤੇ ਸੋਚਿਆ ਸੀ ਵੀ ਚੱਲ ਇਹਨਾਂ ਦਾ ਭਵਿੱਖ ਬਣ ਜਾਏਗਾ, ਚਲੋ ਛੋਟੀ ਜਿਹੀ ਕੁੜੀ ਹੈ, ਚੱਲ ਜਿੰਨੇ ਚਿਰ ਨੂੰ ਜਵਾਨ ਹੋਣੀ, ਓਨੇ ਚਿਰ ਨੂੰ ਕੋਈ 5-7 ਸਾਲ ਲਾਏਗਾ ਤੇ ਚਲੋ ਵਧੀਆ ਹੋ ਜਾਏਗਾ, ਪਰ ਕਿਸਮਤ ਮਹਾਰਾਜ ਨੇ ਜੋ ਲਿਖਿਆ ਹੈ।
ਠੀਕ ਹੈ ਜੀ। ਸੋ ਇਹ ਸਨ ਗੁਰਵਿੰਦਰ ਜੋ ਡਿਪੋਰਟ ਹੋ ਕੇ ਅਮਰੀਕਾ ਤੋਂ ਆਇਆ ਵੀਰ। ਸੋ ਉਹਨਾਂ ਦੇ ਪਿਤਾ ਜੀ ਵੱਲੋਂ ਤੇ ਉਹਨਾਂ ਵੱਲੋਂ ਵੀ ਜਿੱਥੇ ਏਜੰਟ ਦੇ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ 50 ਲੱਖ ਦੇ ਕਰੀਬ ਜਿਹੜਾ ਵਾ ਕੁਝ ਕਰਜ਼ਾ ਚੁੱਕ ਕੇ ਜਾਂ ਹਾਂਡਾ ਸਾਂਡਾ ਕਰਕੇ ਪਰਿਵਾਰ ਵੱਲੋਂ ਕਿਸੇ ਤਰ੍ਹਾਂ ਬੜੇ ਔਖੇ ਹਾਲਾਤਾਂ ਦੇ ਵਿੱਚ ਇਹ ਪੈਸੇ ਇਕੱਠੇ ਕੀਤੇ ਸੀ। ਸੋ ਸੁਨਹਿਰੀ ਭਵਿੱਖ ਦੇ ਸੁਪਨਿਆਂ ਨੂੰ ਲੈ ਕੇ ਜੋ ਅਮਰੀਕਾ ਪਹੁੰਚੇ ਸੀ ਤੇ ਏਜੰਟ ਵੱਲੋਂ ਜੋ ਇਹ ਝਾਂਸਾ ਦਿੱਤਾ ਗਿਆ ਸੀ ਕਿ 15 ਦਿਨ ਦੇ ਵਿੱਚ ਡਾਇਰੈਕਟ ਫਲਾਈਟ ਦੇ ਰਾਹੀਂ ਜਾਂ ਕਨਵਰਟਡ ਫਲਾਈਟਾਂ ਦੇ ਰਾਹੀਂ ਉਹਨੂੰ ਜਿਹੜਾ ਉੱਥੇ ਪਹੁੰਚਾ ਦਿੱਤਾ ਜਾਊਗਾ, ਪਰ ਉਹ ਜਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਆਪਣੀ ਹੱਡ ਬੀਤੀ ਦੱਸੀ ਆ ਗੁਰਵਿੰਦਰ ਨੇ ਕਿ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਭੁੱਖੇ ਤਿਹਾਏ ਰਹਿ ਕੇ ਜਿਹੜੇ ਮੌਸਮ, ਜਿਵੇਂ ਉਹਨਾਂ ਦੱਸਿਆ ਕਿ ਕਿਤੇ ਬਾਰਿਸ਼ ਪੈ ਜਾਂਦੀ ਸੀ, ਕਿਤੇ ਮੌਸਮ ਦੀ ਵੀ ਜੋ ਮਾਰ ਆ ਉਹ ਆਪਣੇ ਪਿੰਡੇ ਦੇ ਉੱਪਰ ਝੱਲੀ ਹੈ ਤੇ ਬੁਰੇ ਹਾਲ ਤੇ ਬਾਂਕੇ ਦਿਹਾੜਿਆਂ ਦੇ ਵਿੱਚ ਉਹ ਅਮਰੀਕਾ ਦੀ ਧਰਤੀ ਤੇ ਜੇ ਪੁੱਜ ਹੀ ਗਏ ਸਨ ਤੇ ਉੱਥੋਂ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਸੋ ਉਹਨਾਂ ਦੇ ਜਿਹੜੇ ਸੁਪਨੇ ਨੇ ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਪਾਣੀ ਫਿਰ ਗਿਆ। ਸੋ ਸਰਕਾਰ ਤੋਂ ਵੀ ਮੰਗ ਕੀਤੀ ਜਾ ਰਹੀ ਹੈ ਤੇ ਏਜੰਟ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰਨ ਦੀ ਵੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ। ਸੋ ਅਸੀਂ ਆਪਣੇ ਨਿਰਲੇਪ ਟੀਵੀ ਵੱਲੋਂ ਵੀ ਇਹਨਾਂ ਬੱਚਿਆਂ ਨੂੰ, ਜੋ ਬੱਚੇ ਅਮਰੀਕਾ ਦੀ ਧਰਤੀ ਤੋਂ ਡਿਪੋਰਟ ਹੋ ਕੇ ਆ ਰਹੇ ਨੇ, ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਇਹ ਜ਼ਰੂਰ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਦਿਮਾਗ ਦੇ ਉੱਤੇ ਚਿੰਤਾ, ਪਰੇਸ਼ਾਨੀ ਜਾਂ ਡਿਪਰੈਸ਼ਨ ਨੂੰ ਲੈ ਕੇ, ਕਹਿੰਦੇ ਨੇ ਕਿ ਜ਼ਿੰਦਗੀ ਜੋ ਜਿੰਦਾ ਦਿਲੀ ਕਾ ਨਾਮ ਹੈ, ਜੇ ਬੰਦਾ ਜਿੰਦਾ, ਜੇ ਤੰਦਰੁਸਤ ਹੈ ਤੇ ਉਹ ਜ਼ਿੰਦਗੀ ਦੇ ਵਿੱਚ ਕੁਝ ਵੀ ਜਿਹੜਾ ਵਾ ਉਹ ਕਰ ਸਕਦਾ। ਇਸ ਕਰਕੇ ਪੰਜਾਬ ਦੀ ਧਰਤੀ ਵੀ ਜਿਹੜੀ ਹੈ ਸੋਨਾ ਉਗਲਣ ਵਾਲੀ ਧਰਤੀ ਹੈ। ਇੱਥੋਂ ਦਾ ਕਲਚਰ ਹੈ ਜਿਹੜਾ, ਇਹਦਾ ਕਲਚਰ ਵੀ ਬੇਸ਼ੱਕ ਪੰਜਾਬ ਨੂੰ ਕੋਈ ਕਿੰਨਾ ਵੀ ਮਾੜਾ ਕਹਿੰਦਾ ਰਵੇ, ਪਰ ਪੰਜਾਬ ਵਰਗਾ ਕਲਚਰ ਕਿਸੇ ਵੀ ਵਿਕਸਿਤ ਕੰਟਰੀ ਦੇ ਵਿੱਚ ਨਜ਼ਰ ਨਹੀਂ ਆਉਂਦਾ। ਇਸ ਕਰਕੇ ਇੱਥੇ ਪੰਜਾਬ ਦੀ ਧਰਤੀ ਤੇ ਰਹਿ ਕੇ ਮਿਹਨਤ ਕਰੋ ਤੇ ਇਸ ਤਰ੍ਹਾਂ ਦਾ ਕੋਈ ਵੀ ਸਟੈਪ ਕੋਈ ਬੱਚੇ ਨੂੰ ਨਹੀਂ ਲੈਣਾ ਚਾਹੀਦਾ। ਜਾਂ ਕੁਝ ਸੋਸ਼ਲ ਮੀਡੀਆ ਦੇ ਉੱਪਰ ਗਿਆਨ ਘੋੜਦੇ ਨੇ, ਇਹਨਾਂ ਬੱਚਿਆਂ ਤੇ ਤੰਜ ਕੱਸਦੇ ਨੇ। ਮੈਂ ਸਮਝਦਾ ਕਿ ਕਿਸੇ ਨੂੰ ਵੀ ਇਹਨਾਂ ਦੇ ਖਿਲਾਫ ਤੰਜ ਕੱਸਣ ਦੀ ਬਜਾਏ ਇਹਨਾਂ ਦਾ ਮਨੋਬਲ ਵਧਾਉਣਾ ਚਾਹੀਦਾ ਤਾਂ ਕਿ ਇਹ ਕੋਈ ਕਿਸੇ ਤਰ੍ਹਾਂ ਦਾ ਗਲਤ ਸਟੈਪ ਨਾ ਲੈਣ। ਸੋ ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।